ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਤੇ ਅੱਜ ਆਪਾਂ ਲੱਗੇ ਹਾਂ ਮਿੱਤਰੋ ਨਿੱਕੇ ਮੋਟੇ ਜਿਹੇ ਕੰਮ ਕਰਨ ਇਹਦੇ, ਜਿਵੇਂ ਕਿ ਆਹ ਲਾਈਟਾਂ ਲੂਟਾਂ ਨੇ, ਕਿਉਂਕਿ ਜਦੋਂ ਆਪਾਂ ਗੱਤਾ ਲਾਉਣੇ ਆ ਨਾ, ਇਹਨਾਂ ਦੀਆਂ ਤਾਰਾਂ ਖੋਲ੍ਹਣੀਆਂ ਪੈ। ਹੁਣ ਆਪਾਂ ਇਹਨਾਂ ਲਾਈਟਾਂ ਦੇ ਉੱਤੇ ਲਾ ਦੇਣਾ ਗ੍ਰਿਪ, ਵੀ ਮੰਨ ਕੇ ਚੱਲੋ ਜਦੋਂ ਗੱਤਾ ਖੋਲ੍ਹਾਂਗੇ ਗ੍ਰਿਪ ਕੱਢ ਦਿਆ ਕਰਾਂਗੇ ਉਹਦੀ ਬਾਰੇ। ਹੁਣ ਨਹੀਂ ਤਾਰ ਖੋਲ੍ਹਣੀ ਪੈਂਦੀ ਆ, ਟੇਪ ਖਰਾਬ ਹੁੰਦੀ ਆ ਵੱਧ, ਤੇ ਜੋੜ ਖੋਲ੍ਹਣਾ ਪੈਂਦਾ, ਕਿੱਥੇ ਮੱਥਾ ਵੱਜਦਾ, ਇੰਨਾ ਦੋ ਮਿੰਟ ਬਰਬਾਦ ਹੁੰਦੇ ਨੇ। ਕਿੱਥੇ ਆਪਾਂ ਸਿੱਧਾ ਗ੍ਰਿਪ ਕੱਢਿਆ, ਬਸ ਸਾਰਾ ਕੰਮ ਸੌਖਾ। ਤੇ ਇੱਕ ਮਿੱਤਰੋ ਆਪਣਾ ਥੋੜ੍ਹਾ ਜਿਹਾ ਚੱਕਰ ਪੈ ਗਿਆ ਸੈਂਟਰ ਲੌਕ ਦਾ। ਆਪਣੀ ਆਹ ਟਾਕੀ ਸੈਂਟਰ ਲੌਕ ਨਹੀਂ ਹੁੰਦੀ ਹੈਗੀ। ਇਹ ਸਾਰਾ ਚੈੱਕ ਕਰਦੇ ਹਾਂ, ਨਾਲੇ ਆਪਾਂ ਗੱਤੇ ਖੋਲ੍ਹਣੇ ਆ, ਕਿਉਂਕਿ ਇਹਦੀ ਟਾਕੀ ਜੀ ਆਪਣੀ, ਕਿਉਂਕਿ ਇਹ ਝਮਕੇ ਜੇ ਮਾਰਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਨ੍ਹਾਂ ਨੇ ਪਿਛਲੇ ਵਲੋਗ ਦੇਖੇ ਨੇ। ਇਹ ਲਾਈਟ ਤੇ ਨਾਲੇ ਗ੍ਰਿਪ ਲਾ ਦਾਂਗੇ, ਨਾਲੇ ਆਪਾਂ ਇਹ ਲਾਈਟ ਫਿੱਟ ਕਰਨੀ ਆ, ਕਿਉਂਕਿ ਮੈਂ ਖੋਲ੍ਹ ਖੂਲ ਕੇ ਚੈੱਕ ਕਰ ਲਈ ਸਾਰੀ ਲਾਈਟ, ਉਹ ਉਹਦੇ ਵਿੱਚ ਕੋਈ ਟਾਂਕਾ ਟੂੰਕਾ ਨਹੀਂ ਹਿੱਲਿਆ ਹੋਇਆ, ਸਾਰੀ ਲਾਈਟ ਓਕੇ ਆ। ਉਹ ਹੀ ਤਾਰ ਤੂਰ ਹਿਲਦੀ ਉਹਦੀ ਕਿਸੇ ਪਾਸੇ ਆਸਿਓਂ, ਤਾਂ ਕਰਕੇ ਇਹ ਆਪਾਂ ਫਿੱਟ ਕਰ ਦਈਏ। ਪਹਿਲਾਂ ਆਪਾਂ ਇਹੀ ਗੱਤਾ ਪੱਟਣਾ ਸਾਰਿਆਂ ਨੂੰ ਪਹਿਲਾਂ, ਕਿਉਂਕਿ ਮੇਜਰ ਨੁਕਸ ਇਹ ਟਾਕੀ 'ਚ ਆ, ਬਾਕੀ ਸਾਰੀਆਂ ਟਾਕੀਆਂ ਦੇ ਤਾਂ ਗ੍ਰਿਪ ਲਾ ਲਾ ਕੇ ਕੱਸੀ ਚੱਲੋ। ਇਹਦੇ ਨਾਲੇ ਆਪਾਂ ਸੈਂਟਰ ਲੌਕ ਚੈੱਕ ਕਰਦੇ ਹਾਂ ਕਿਵੇਂ ਖੜ੍ਹ ਗਿਆ ਕਿਵੇਂ ਨਾ, ਲਾਈਟ ਲੂਟ ਫਿੱਟ ਕਰਦੇ ਹਾਂ। ਤੇ ਬਾਕੀ ਮਿੱਤਰੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਤੇ ਚਲੋ ਫਿਰ ਕਰਦੇ ਹਾਂ ਆਪਾਂ ਕੰਮ ਸਟਾਰਟ ਆਪਣਾ, ਤੇ ਦਿਖਾਉਣੇ ਆ ਤੁਹਾਨੂੰ ਅੱਗੇ। ਮਿੱਤਰੋ ਆਹ ਨੁਕਸਾਨ ਹੋ ਗਿਆ ਆਪਣਾ ਵਿੱਚੋਂ ਮੋਟਰ ਦੀਆਂ, ਇੰਨਾ ਸ਼ੁਕਰ ਕਰੋ ਹਜੇ ਬਚਾਅ ਰਹਿ ਗਿਆ, ਵਿੱਚੋਂ ਨਹੀਂ ਤਾਰਾਂ ਤੂਰਾਂ ਖਿੱਚੀਆਂ ਗਈਆਂ ਮੋਟਰ ਜਾਣੀ। ਮਤਲਬ ਕਿ ਆਹ ਚੀਜ਼ਾਂ ਵੀ ਯਾਰ ਦੇਖੋ ਕਿਵੇਂ ਰੈਲੀਆਂ ਜਿਹੀਆਂ ਹੋ ਗਈਆਂ ਸਾਰੀਆਂ, ਖਾਨੀ ਕੀ ਚੱਕਰ ਪੈ ਗਿਆ, ਇਹ ਵੀ ਚੈੱਕ ਚੁੱਕ ਕਰਦੇ ਹਾਂ ਆਪਾਂ। ਤੇ ਮੋਟਰ ਨਾ ਜਿਹੜੀ ਸ਼ੀਸ਼ੇ ਦੇ ਵਿੱਚ ਫਸ ਗਈ, ਸ਼ੀਸ਼ੇ ਵਾਲੀ ਆਈਟਮ ਜੀ ਦੇ, ਤੇ ਉਹਦੇ ਵਿੱਚ ਫਸਣ ਕਰਕੇ ਉਹ ਕਰਦੀ ਆ ਉਹ ਆਪਣਾ ਬਾ ਉਹਨੇ ਸ਼ੀਸ਼ੇ ਵਾਲੀ ਮੋਟਰ ਨੇ ਸਾਰੀਆਂ ਤਾਰਾਂ ਖਿੱਚਤੀਆਂ ਵਿੱਚੋਂ। ਆਹ ਦੇਖੋ ਮਿੱਤਰੋ ਨੁਕਸਾਨ ਹੋ ਗਿਆ ਆਪਣਾ। ਚਲੋ ਕੋਈ ਨਹੀਂ, ਆਹ ਤਾਰਾਂ ਜੁੜ ਜਾਣੀਆਂ ਆਪਸ 'ਚ, ਪਰ ਜਿਹੜੀ ਜਿਹੜੀ ਕੰਮ ਗ੍ਰਿਪ ਟੂ ਗ੍ਰਿਪ ਸੀ ਨਾ, ਉਹ ਕੰਮ ਖਰਾਬ ਹੋ ਗਿਆ। ਹੁਣ ਗ੍ਰਿਪ ਟੂ ਗ੍ਰਿਪ ਨਹੀਂ ਨਾ ਰਿਹਾ ਹੁਣ ਸਿਸਟਮ ਸਾਰਾ। ਤੇ ਇੱਧਰੋਂ ਬਚਾਅ ਰਹਿ ਗਿਆ ਮਿੱਤਰੋ, ਨਹੀਂ ਇੱਧਰੋਂ ਵੀ ਤਾਰਾਂ ਖਿੱਚੀਆਂ ਜਾਣੀਆਂ ਸੀ ਸਾਰੀਆਂ। ਇਹ ਕੁਦਰਤੀ ਬਚ ਗਿਆ ਬਸ ਆਪਣਾ ਕੰਮ ਇਹ। ਤੇ ਚਲੋ ਕੋਈ ਨਹੀਂ ਮਿੱਤਰੋ, ਜੋ ਹੁੰਦਾ ਚੰਗਾ ਹੀ ਹੁੰਦਾ, ਬਸ ਐਂ ਕਹਿ ਸਕਦੇ ਹਾਂ। ਤੇ ਹੁਣ ਮਿੱਤਰੋ ਕਰਦੇ ਹਾਂ ਆਪਾਂ ਪੱਟ ਪਟਈਆ ਕਰਕੇ ਲਾਉਂਦੇ ਹਾਂ ਇਹਨਾਂ ਨੂੰ ਓਕੇ ਕਰਕੇ, ਤੇ ਫੇਰ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਨਾਲੇ ਦੇਖਦੇ ਹਾਂ ਆਪਾਂ ਸ਼ੀਸ਼ੇ ਵਾਲੀ ਮੋਟਰ ਜਦੋਂ ਅਪ ਡਾਊਨ ਕਰਦੇ ਹਾਂ ਨਾ, ਥੋੜ੍ਹੀ ਆਵਾਜ਼ ਕਰਦੀ ਆ, ਵੀ ਕੀ ਚੱਕਰ ਆ, ਇਹ ਆਵਾਜ਼ ਕਿਉਂ ਕਰਦੀ ਆ। ਇਹ ਉਹ ਖਿੱਚਦੀ ਆ। ਤੇ ਆਹ ਵੀ ਆਪਣੀ ਰਾਡ ਥੋੜ੍ਹੀ ਜਿਹੀ ਢਿੱਲੀ ਆ ਮਿੱਤਰੋ, ਇਹ ਵੀ ਟਾਈਟ ਕਰਦੇ ਹਾਂ ਆਪਾਂ, ਜਿਹੜੀ ਖੜਕਾ ਕਰਨੋਂ ਹਟ ਜੇ। ਆਹ ਦੇਖੋ ਕਿਵੇਂ ਖੜਕਾ ਕਰਦੀ ਆ।
ਮਿੱਤਰੋ ਬਾਹਰੋਂ ਤਾਂ ਕਰਤੀਆਂ ਤਾਰਾਂ ਓਕੇ, ਹੁਣ ਆਪਾਂ ਇਹਨੂੰ ਲੋਕ ਅਨਲੌਕ ਕਰਕੇ ਦੇਖੀਏ ਚਾਬੀ ਨਾਲ ਵੀ ਸੈੱਟ ਹੋ ਗਿਆ ਜਾਂ ਨਾ, ਕਿਉਂਕਿ ਮੋਟਰ ਦੇ ਵਿੱਚੋਂ ਨਾ ਤਾਰ ਤੂਰ ਖਿੱਚੀ ਗਈ ਹੋਵੇ। ਓਕੇ ਆ ਮਿੱਤਰੋ, ਚੱਲ ਵੀ ਓਕੇ ਆ ਮਿੱਤਰੋ ਜਮਾਂ। ਤੇ ਹੁਣ ਆਪਾਂ ਇਹਦੇ ਚੋਂ ਕਰਕੇ ਦੇਖੀਏ ਵੀ ਸਾਰੀਆਂ ਹੁੰਦੀਆਂ ਨੇ। ਆਹ ਖੜ ਗਿਆ ਮਿੱਤਰੋ ਸਿਸਟਮ, ਆਹ ਦੇਖੋ। ਅੱਗੇ ਜੇ ਕਰਦਾ ਹੁੰਦਾ ਸੀ ਮੈਂ ਇਹਦੇ ਨਾਲ ਇੱਕ ਵਾਰੀ ਲੋਕ ਸਾਰੀਆਂ ਹੋ ਜਾਂਦੀਆਂ ਸੀ ਉਦੋਂ, ਹੁਣ ਇਹ ਨਹੀਂ ਹੁੰਦੀਆਂ ਇਹ ਖਾਨੇ ਕੀ ਚੱਕਰ ਆ। ਦੇਖੋ ਚਲੋ ਕੋਈ ਨਹੀਂ, ਇਹ ਵੀ ਦੇਖਦੇ ਆ ਕੀ ਚੱਕਰ ਆਗਾ। ਹਜੇ ਉਸਤਾਦ ਉਹਨਾਂ ਦੇ ਹੱਥ ਨਹੀਂ ਲੱਗੇ ਸੀਗੇ, ਹੁਣ ਉਸਤਾਦ ਹੁਣੀ ਸੀਰੀਅਸ ਹੋ ਗਏ ਨੇ, ਹੁਣ ਵੱਢਣਗੇ ਇਹਨਾਂ ਦਾ ਫਾਹਾ, ਤੂੰ ਦੇਖੀ ਚੱਲ ਹੁਣ। ਆਹ ਗ੍ਰਿਪ ਲਾਉਣੇ ਆ ਹੁਣ ਆਪਾਂ ਇਹਦੇ 'ਤੇ। ਇਹ ਆਹ ਬਣਾ ਪੂਰਾ ਪ੍ਰੋਪਰ ਬਣਿਆ ਹੋਇਆ ਮਿਲੂ ਆਪਾਂ ਨੂੰ ਗ੍ਰਿਪ, ਦੋਨੇ ਸਾਈਡਾਂ 'ਤੇ ਕੱਟ ਦਿੱਤੇ ਹੋਣਗੇ ਤਾਰਾਂ ਦੀ। ਆਹ ਦੇਖੋ ਇਹਦੇ 'ਤੇ ਕੱਟ ਦਿੱਤਾ ਹੋਇਆ ਤਾਰ ਦਾ, ਇਹ ਹੱਥ ਨਾਲ ਹੀ ਖਿੱਚ ਦਾਂਗੇ, ਉਹਦੀ ਲੈ ਜੂ ਉੱਤੋਂ ਤਾਰ। ਇਹ ਐਂ ਨਹੀਂ ਵੀ ਦੰਦਾਂ ਦੁੰਦਾਂ ਨਾਲ ਛਿੱਲਣ ਦੀ ਲੋੜ ਆ, ਸਾਰਾ ਪ੍ਰੋਪਰ ਗ੍ਰਿਪ ਬਣਿਆ ਹੋਇਆ ਇਹ। ਇਹ ਮਿਲਦਾ ਗਾ ਤੀਹ ਚਾਲੀ ਰੁਪਿਆਂ ਦਾ ਗ੍ਰਿਪ। ਅਤੇ ਅੰਦਰ ਤਾਰਾਂ ਨੇਗੀਆਂ, ਕਾਲੀ ਨਾਲ ਆਪਾਂ ਕਾਲੀ ਜੋੜ ਲਾਂਗੇ, ਅਤੇ ਜਿਹੜੀਆਂ ਉਹ ਲਾਈਟ ਦੀ ਆ ਉਹਦੀ ਤਾਰ ਆ ਇਹ, ਅਤੇ ਲਾਲ ਨਾਲ ਲਾਲ ਜੋੜ ਲਾਂਗੇ, ਅਤੇ ਆਪਣਾ ਕੰਮ ਓਕੇ ਹੋ ਜੂ। ਆਹ ਦੇਖੋ, ਇਹ ਚਲੋ ਮਿੱਤਰੋ ਜੋੜ ਕੇ ਇਹਨਾਂ ਦੇ ਗ੍ਰਿਪ ਗਰੁੱਪ ਪਾ ਕੇ ਤੁਹਾਨੂੰ ਫੇਰ ਦਿਖਾਉਣਾ। ਮਿੱਤਰੋ ਆਪਾਂ ਸਾਰੇ ਕਰਕੇ ਦੇਖ ਲਿਆ, ਆਹ ਗ੍ਰਿਪ ਗਰੁੱਪ ਵੀ ਲਾ ਕੇ ਦੇਖ ਲਏ। ਜਿਹੜੀ ਆਹ ਲਾਈਟ ਨਾਲ ਸੀ ਆਪਾਂ ਗ੍ਰਿਪ ਜੋੜ ਕੇ ਇਹਨੂੰ ਚਲਾ ਕੇ ਦੇਖਿਆ, ਆਪਣੀ ਇਹ ਲਾਈਟ ਚੱਲੀ ਨਹੀਂ ਹੈਗੀ, ਮਤਲਬ ਕਿ ਖੜ੍ਹੀ ਆ। ਅਤੇ ਹੁਣ ਆਪਾਂ ਆਹ ਗ੍ਰਿਪ ਨੇ ਜਿਹੜੇ ਇਹ ਦੂਜੀਆਂ ਟਾਕੀਆਂ 'ਤੇ ਲਾਉਣੇ ਆ, ਇਹਦੇ 'ਤੇ ਆਪਣਾ ਐਂ ਰਹਿਣ ਦਿਓ। ਇਹਦਾ ਆਪਾਂ ਦੁਕਾਨਦਾਰ ਨੂੰ ਦਿਖਾ ਕੇ ਆਉਣਾ ਵੀ ਐਂ ਕਰਕੇ ਆਹ ਗੱਲਬਾਤ ਆ, ਦੇਖਦੇ ਹਾਂ ਕੀ ਕਹਿੰਦਾ ਉਹ। ਆਹ ਵਾਲੀ ਟਾਕੀ ਸਾਰੀ ਓਕੇ ਕਰਤੀ। ਅਤੇ ਇੱਕ ਇਹਦਾ ਸ਼ੀਸ਼ਾ ਥੋੜ੍ਹਾ ਜਿਹਾ ਬਾਜ ਕਰ ਦਿੰਦੇ ਸੀ ਆਹ ਟਾਕੀ ਦਾ, ਜਦੋਂ ਆਪਾਂ ਚਾੜ੍ਹਦੇ ਕਰਦੇ ਸੀਗੇ, ਉਹ ਵੀ ਸਾਰੀ ਓਕੇ ਕਰਤੀ। ਦੇਖੋ ਹੁਣ ਪਤਾ ਵੀ ਨਹੀਂ ਲੱਗਦਾ। ਅੱਗੇ ਨਾ ਐਂ ਬਾਜ ਜਿਹੀ ਕਰਦਾ ਹੁੰਦਾ ਸੀ ਜਦੋਂ ਐਂ ਲਾਉਂਦੇ ਹੁੰਦੇ ਸੀ, ਹੁਣ ਨਹੀਂ ਪਤਾ ਲੱਗਦਾ, ਜਮਾਂ ਸਾਈਲੈਂਟ ਹੋ ਗਿਆ। ਮਿੱਤਰੋ ਇੱਕ ਸਿਸਟਮ ਹੋਰ ਕਰਤਾ ਆਪਾਂ, ਦੇਖੋ ਉਹ ਗ੍ਰਿਪ ਜਿਹੜੀ ਲਿਆਂਦੀ ਸੀਗੇ ਆਹ ਬੰਪਰ 'ਤੇ, ਮੈਂ ਤੁਹਾਨੂੰ ਬਹੁਤ ਟਾਈਮ ਦਾ ਕਹਿੰਦਾ ਸੀ ਵੀ ਜਦੋਂ ਆਪਾਂ ਬੰਪਰ ਲਾਉਂਦੇ ਹੁੰਦੇ ਸੀ ਨਾ ਉਹਦੀ ਤਾਰਾਂ ਖੋਲ੍ਹਣੀਆਂ ਪੈਂਦੀਆਂ, ਹੁਣ ਆਪਾਂ ਗ੍ਰਿਪ ਪਾਤਾ, ਆਹ ਕੱਢ ਗਈਆਂ ਲਾਈਟਾਂ ਸਾਰੀਆਂ, ਹੁਣ ਗ੍ਰਿਪ ਪਾ ਦਿੰਦੇ ਹਾਂ, ਦੇਖਿਓ। ਇਹ ਚੱਲ ਰੁਕ ਜਾ ਇੱਕ ਮਿੰਟ ਮਾੜਾ ਜਿਹਾ, ਰੁਕ ਜਾ ਮਿੱਤਰੋ, ਮੈਂ ਤੁਹਾਨੂੰ ਗ੍ਰਿਪ ਪਾ ਕੇ ਦਿਖਾਉਣਾ।
ਲਓ ਵੀ ਚੱਲ ਪਈਆਂ, ਖੜ੍ਹ ਗਈਆਂ, ਮਾੜਾ ਜਿਹਾ ਕੱਢਤਾ ਆਹ ਲਾ ਤਾਂ ਚੱਲ ਪਈਆਂ। ਇਹ ਆਪਣਾ ਸਿਸਟਮ ਓਕੇ ਹੋ ਗਿਆ। ਇਹ ਮਿੱਤਰੋ ਆਪਾਂ ਨੂੰ ਦਿੱਤਾ ਗਾ ਗ੍ਰਿਪ ਤੀਹ ਰੁਪਈਆਂ ਦਾ, ਚਾਲੀਆਂ ਦਾ, ਅਤੇ ਇਹਦਾ ਬੈਨੀਫਿਟ ਬਹੁਤ ਆ। ਇਹ ਚਾਰਾਂ ਟਾਕੀਆਂ ਨੂੰ ਲੈਣ ਦਾ, ਇੱਕ ਇਹਨੂੰ ਲਿਆਂਦਾ ਸੀਗਾ, ਅਤੇ ਟਾਕੀ 'ਤੇ ਇੱਕ 'ਤੇ ਲਾ ਕੇ ਦੇਖਿਆ ਮਿੱਤਰੋ, ਆਪਣਾ ਪ੍ਰੋਜੈਕਟ ਸਕਸੈਸਫੁਲ ਨਹੀਂ ਹੋਇਆ। ਹੁਣ ਜਾਣੀ ਦੇਖਦੇ ਹਾਂ ਉਹਦਾ ਕਰਦੇ ਹਾਂ ਕੋਈ ਸਿਸਟਮ ਵੀ। ਮੈਨੂੰ ਤਾਂ ਐਂ ਲੱਗਦਾ ਵੀ ਆਹ ਟਾਕੀ ਦੀ ਤਾਂ ਲਾਈਟ ਖਰਾਬ ਹੋਣ ਕਰਕੇ ਨਹੀਂ ਚੱਲਿਆ ਹੈਗਾ। ਆਹ ਇਹਦੀਆਂ ਲਾਈਟਾਂ ਓਕੇ ਸੀਗੀਆਂ ਅਤੇ ਗ੍ਰਿਪ ਥੋੜ੍ਹਾ ਨਾਲ ਦੀ ਨਾਲ ਚੱਲ ਪਈਆਂ ਇਹ। ਨਾਲੇ ਇਹਦੇ ਟਾਂਕੇ ਟੂੰਕੇ ਟੁੱਟੇ ਹੋਏ ਨੇ, ਇਹ ਵੀ ਆਪਾਂ ਕਰਦੇ ਹਾਂ ਹੁਣ ਹੌਲੀ। ਮਿੱਤਰੋ ਅੱਜ ਹੈਗਾ ਨੈਕਸਟ ਡੇ। ਅੱਜ ਆਪਾਂ ਆਪਣੀ ਰਾਣੀ ਬਾਹਰ ਕੱਢ ਲਈ ਸੀਗੀ, ਅਤੇ ਕੱਲ੍ਹ ਆਪਾਂ ਜਿਵੇਂ ਕਿਸੇ ਨੂੰ ਪਤਾ ਹੀ ਆ ਗ੍ਰਿਪ ਗਰੁੱਪ ਜਿਹੜਾ ਆਉਂਦੇ ਸੀਗੇ ਗੱਤਿਆਂ ਦੇ, ਜਿਹੜੀਆਂ ਲਾਈਟਾਂ ਲਾਈਆਂ ਉਹਨਾਂ 'ਤੇ ਗ੍ਰਿਪ ਫਿੱਟ ਕਰਦੇ ਸੀ ਵੀ ਗੱਤੇ ਖੋਲ੍ਹਣ ਵੇਲੇ ਕੋਈ ਦਿੱਕਤ ਨਾ ਆਇਆ ਕਰੇ, ਗ੍ਰਿਪ ਕੱਢ ਲਿਆ ਕਰੀਏ। ਅਤੇ ਕੱਲ੍ਹ ਮਿੱਤਰੋ ਸ਼ਾਮ ਨੂੰ ਉਦੋਂ ਗੱਡੀ ਅੰਦਰ ਲਾਉਂਦੇ ਸੀ, ਆਪਣਾ ਨੁਕਸਾਨ ਹੋ ਗਿਆ, ਕੰਧ 'ਚ ਵੱਜੀ ਪਿੱਛੋਂ ਮਿੱਤਰੋ। ਉਹਦੇ ਮੂਹਰੇ ਕੋਈ ਕੰਧ 'ਤੇ ਨਾ ਕੋਈ ਪੱਤੀ ਪੁੱਤੀ ਲਾਈ ਵੀ ਸੀਗੀ ਕੈਲੇ ਜਿਹਾ, ਉਹ ਵੱਜ ਗਿਆ ਸਾਰੇ। ਦੇਖੋ ਮਿੱਤਰੋ ਡੈਂਟ ਪੈ ਗਿਆ ਆਹ ਇੰਨੇ ਏਰੀਏ 'ਚ। ਹਜੇ ਤਾਂ ਮਿੱਤਰੋ ਮੈਂ ਉਦੋਂ ਫਟਾਫਟ ਗੱਤਾ ਪੱਟ ਕੇ ਪਿੱਛੋਂ ਮੈਂ ਜਾਣੀ ਪਿੱਛੋਂ ਧੱਕ ਜਿਹੀ ਪਾਤੀ ਮਾੜੀ ਜਿਹੀ, ਅਤੇ ਓਨੇ ਨਾਲ ਆਪਣਾ ਡੈਂਟ ਅੱਧਾ ਨਿਕਲ ਗਿਆ, ਅੱਧਾ ਰਹਿ ਗਿਆ। ਮਤਲਬ ਕਿ ਡੈਂਟ ਤਾਂ ਆਪਣਾ ਆ ਵੀ ਕੋਈ ਬਾਹਲਾ ਉਹ ਹੈ ਨਹੀਂ ਗਾ, ਇਹ ਸੁੱਕਾ ਨਿਕਲ ਜੂ, ਪਰ ਜਿਹੜਾ ਰੰਗ ਲੈ ਗਿਆ ਮਿੱਤਰੋ ਇਹ ਵਾਲਾ ਨੁਕਸਾਨ ਹੋ ਗਿਆ। ਅਤੇ ਨੁਕਸਾਨ ਤਾਂ ਚਲੋ ਚੱਲਦੇ ਰਹਿੰਦੇ ਨੇ, ਪਰ ਇਹ ਗਾਹਾਂ ਨਾ ਨਾ ਵਧੇ ਇੱਥੋਂ। ਇਹ ਜੇ ਗਾਹਾਂ ਵੱਧ ਗਿਆ ਮਿੱਤਰੋ ਫੇਰ ਔਖਾ ਕਰੂਗਾ। ਜਿਵੇਂ ਹੁਣ ਆਪਾਂ ਧੋਇਆ ਧਾਇਆ ਕਰਨੇ ਆ, ਉਦੋਂ ਗਾਹਾਂ ਵਧਣ ਲੱਗ ਜਾਂਦਾ ਹੁੰਦਾ ਕਈ ਵਾਰ। ਜੇ ਰੰਗ ਬਾਹਲਾ ਥੱਲੋਂ ਰਫ ਰੁਫ ਲਾ ਕੇ ਬਿਨਾਂ ਲਾਏ ਕਰਿਆ ਹੋਵੇ ਰੰਗ, ਤਾਂ ਉਹ ਲਹਿ ਜਾਂਦਾ ਹੁੰਦਾ ਪ੍ਰੈਸ਼ਰ ਨਾਲ। ਅਤੇ ਤਾਂ ਕਰਕੇ ਮਿੱਤਰੋ ਰਾਤ ਆਪਣਾ ਇਹ ਨੁਕਸਾਨ ਹੋ ਗਿਆ ਥੋੜ੍ਹਾ ਜਿਹਾ, ਚਲੋ ਕੋਈ ਨਹੀਂ। ਇਹ ਆਹ ਦੇਖੋ ਕਿਵੇਂ ਰਵਿੰਗ ਜੰਮੀ ਛੱਡੀ ਵੀ ਹੈ ਸਾਰੇ ਕਿਤੇ, ਲੱਗਦਾ ਪਤਾ ਮਿੱਤਰੋ ਵਨ ਐਕਸ ਵਾਲੇ ਦੇ ਪਤਾ ਲੱਗੂ ਹੁਣ। ਹਾਂ ਆਹ ਦੇਖ, ਆਹ ਦੇਖੋ ਪਤਾ ਲੱਗਦਾ ਨਾ ਨਾਲ ਨਾਲ ਕਿਵੇਂ ਰਵਿੰਗ ਜੰਮੀ ਛੱਡੀ ਵੀ ਆ। ਇਹ ਹੁਣ ਆਪਾਂ ਖਿੱਚ ਇਹ 'ਤੇ ਹੁਣ ਆਪਾਂ ਕੁਛ ਨਹੀਂ ਕਰ ਸਕਦੇ ਜਿਹੜੀ ਰਵਿੰਗ ਪਹਿਲਾਂ ਜੰਮ ਜਾਵੇ ਇੰਨੀ, ਕਿਉਂਕਿ ਜੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਲਾਹੁਣ ਦੀ ਤਾਂ ਇਹ ਨਾਲ ਰੰਗ ਖਿੱਚੂਗੀ ਹੁਣ ਰਵਿੰਗ। ਇਹ ਤਾਂ ਉਹਦੀ ਨਾਲ ਦੀ ਨਾਲ ਕੱਪੜਾ ਵੱਜ ਜਾਵੇ। ਜੇ ਰਵਿੰਗ ਕਿਸੇ ਨੇ ਕਰਵਾਈ ਵੀ ਆਪੋ ਆਪਣੀ ਗੱਡੀ ਦੀ, ਆਪਦਾ ਗੌਰ ਨਾਲ ਨਾਲ ਦੀ ਨਾਲ ਰਵਿੰਗ 'ਤੇ ਕੱਪੜਾ ਮਰਵਾ ਲਿਆ ਕਰੋ ਸਾਰੇ ਜਾਣੇ, ਕਿਉਂਕਿ ਆਪਾਂ ਜੇ ਤਾਂ ਆਪਾਂ ਵਧੀਆ ਕੋਲ ਜਾਈਏ ਫਿਰ ਤਾਂ ਕਸਰ ਛੱਡਦਾ ਨਹੀਂ ਕੋਈ। ਜੇ ਆਪਾਂ ਕਈ ਵਾਰ ਠੀਕ ਠਾਕ ਜੇ ਮਿਸਤਰੀ ਕੋਲ ਵਗ ਜਾਂਦੇ ਹਾਂ, ਉਹ ਰਬਿੰਗ ਮਾਰ ਦਿੰਦੇ ਨੇਗੇ ਬਸ ਫਟਾਫਟ ਦਮਾਦਮ ਬਫਰ ਮਾਰ ਕੇ ਰਬਿੰਗ ਮਾਰ ਦਿੰਦੇ ਨੇਗੇ, ਪਰ ਉਹ ਕੋਰਾਂ ਕਾਰਾਂ 'ਤੇ ਗੌਰ ਨਹੀਂ ਕਰਦੇ ਵੀ ਰਬਿੰਗ ਕਿੱਥੇ ਜੰਮੀ ਪਈ ਕਿੱਥੇ ਨਾ, ਅਤੇ ਉਹ ਉਵੇਂ ਹੀ ਰਹਿ ਜਾਂਦੀ ਆ ਅਤੇ ਫਿਰ ਬਾਅਦ 'ਚੋਂ ਉਹ ਰਿਜ਼ਲਟ ਦਿਖਾਉਂਦੀ ਆ ਆਪਦਾ। ਆਹ ਦੇਖੋ ਇੰਨੇ ਥਾਂ 'ਚ ਆ ਇਹ, ਇੰਨੇ ਤੱਕ, ਬਾਕੀ ਸਾਰੀ ਕੋਰ ਸਾਫ਼ ਆ ਇਹ।
ਇੰਨੇ ਤੱਕ ਆ। ਦੇਖੋ ਅੱਡੀ ਝਾਕਦੀ ਹੋਊ ਇੰਨਾ ਏਰੀਆ। ਆਹ ਦੇਖੋ ਉੱਥੇ ਤੱਕ ਝਾਕਦੀ ਆ, ਇੱਥੇ ਤੱਕ ਆ ਦੇ, ਉਦੋਂ ਗਾਂਹ ਸਾਰੀ ਸਾਫ਼ ਆ। ਚਲੋ ਕੋਈ ਨਹੀਂ ਮਿੱਤਰੋ, ਆ ਵੀ ਕਰਾਉਣਾ ਪਊ ਹੁਣ ਆਪਾਂ ਨੂੰ, ਕੀ ਕਰੀਏ ਯਾਰ। ਇਹ ਤਾਂ ਮਿੱਤਰੋ ਆਪਣਾ ਉਹੀ ਨੁਕਸਾਨ ਹੋ ਗਿਆ ਤਾਂ। ਚਲੋ ਕੀ ਕਹਿ ਸਕਦੇ ਹਾਂ, ਜੋ ਹੋਣਾ ਸੋ ਹੋਣਾ ਹੀ ਆ। ਨਜ਼ਰਾਂ ਲੱਗ ਗਈਆਂ ਨਜ਼ਰਾਂ। ਜਿਵੇਂ ਕਹਿਣਾ ਕਿ ਮਿੱਤਰੋ ਚਾਹੇ ਚੀਜ਼ ਛੋਟੀ ਆ, ਪਰ ਜਿਹੜੀ ਚੀਜ਼ ਦਿਲ ਨੂੰ ਲੱਗੀ ਹੋਵੇ ਨਾ, ਉਹ ਆਪਾਂ ਛੋਟੀ ਵੱਡੀ ਨਹੀਂ ਦੇਖ ਸਕਦੇ। ਇਹ ਸਭ ਦੀ ਪਹਿਲੀ ਕਾਰ ਹੁੰਦੀ ਆ ਇਹ ਮਿਡਲ ਕਲਾਸ ਫੈਮਿਲੀ ਵਾਲੇ ਦੀ, ਤਾਂ ਕਰਕੇ ਆਪਣੀ ਇਹ ਰਾਣੀ ਪੂਰੀ ਸਾਂਭ ਕੇ ਰੱਖੀ ਵੀ ਆ, ਨਾ ਹੀ ਆਪਾਂ ਇਹ ਵੇਚਣੀ ਵੀ ਆ। ਕੁਛ ਮਰਜ਼ੀ ਹੋ ਜੇ, ਕੋਈ ਮਰਜ਼ੀ ਹਾਲਾਤ ਆ ਜਾਣ, ਇਹ ਗੱਡੀ ਨਹੀਂ ਵੇਚਣੀ ਪਰ ਆਪਾਂ। ਅਤੇ ਬਾਕੀ ਬਾਈਆਂ ਦੇ ਬਹੁਤ ਦੇ ਕਮੈਂਟ ਵੀ ਆਏ ਸੀ ਜਦੋਂ ਆਪਾਂ ਵੀਡੀਓ ਪਾਉਣ ਪਾਉਣ ਲੱਗੇ ਸੀ ਵੀ ਦੋ ਹਜ਼ਾਰ ਨੌ ਮਾਡਲ ਆਏ ਆਏ ਆ, ਕਹਿੰਦੇ ਹੁੰਦੇ ਸੀ ਬਾਈ ਹੁਣੀ ਵੀ ਬਾਈ ਜੇ ਦੇ ਵੇਚਣੀ ਤਾਂ ਦੱਸਿਓ। ਮਿੱਤਰੋ ਆਪਾਂ ਗੱਡੀ ਵੇਚਣੀ ਨਹੀਂ ਕਦੇ ਵੀ। ਚਲੋ ਜੋ ਮਾਲਕ ਨੇ ਜੇ ਆਉਣ ਵਾਲੇ ਟਾਈਮ 'ਚ ਬਾਹਲੇ ਗੰਭੀਰ ਹਾਲਾਤ ਬਣਾਤੇ ਤਾਂ ਕੀ ਕਹਿਣਾ, ਵੇਚਣੀ ਪੈ ਜਾਵੇ, ਨਹੀਂ ਆਪਾਂ ਵੇਚਦੇ ਨਹੀਂ ਪਰ ਇਹ ਗੱਡੀ ਇਹਦਾ ਆਪਾਂ ਪੂਰੀ ਸਾਂਭ ਕੇ ਰੱਖਣੀ ਆ, ਜੱਚਦੀ ਹੈ ਨਾ। ਅਤੇ ਚਲੋ ਕੋਈ ਨਹੀਂ ਮਿੱਤਰੋ, ਇਹਦਾ ਕੰਮ ਹੁੰਦੇ ਹੀ ਰਹਿੰਦੇ ਨੇ, ਜਿਹਦਾ ਆਪਾਂ ਕਰਵਾ ਦਾਂਗੇ, ਨਾਲੇ ਇਹ ਕਰਵਾ ਲਾਂਗੇ, ਸਗੋਂ ਇਹਦੇ ਬਹਾਨੇ ਨਾਲ ਹੋਰ ਕੰਮ ਹੋ ਜਾਣਗੇ ਆਪਣੇ ਛੋਟੇ ਛੋਟੇ। ਕਿਉਂਕਿ ਜਿਵੇਂ ਕਿ ਦੇਖੋ ਆਹ ਬੰਪਰ ਬੁੰਪਰ ਹੋਏ ਵੇ ਨੇ, ਇਹ ਆਪਾਂ ਨਵੇਂ ਹੀ ਪਵਾ ਦਾਂਗੇ ਜਦੋਂ ਵੀ ਆਪਾਂ ਇਹ ਕੰਮ ਕਰਾਇਆ। ਨਾਲੇ ਦੋਨੇ ਬੰਪਰ ਨਵੇਂ ਪਵਾਵਾਂਗੇ, ਨਾਲੇ ਆਹ ਟਾਕੀ ਵਾਲਾ ਕਰਵਾ ਦਾਂਗੇ। ਆਹ ਦੇਖੋ ਥੱਲੇ ਆ ਸਾਰੀ ਓਕੇ ਹੀ ਕਰਵਾ ਦਾਂਗੇ ਫਿਰ। ਜਿੱਥੇ ਆਹ ਡਿੱਗੀ ਡੁੱਗੀ ਦੇ ਨਾਲ ਨਾਲ ਜੰਗ ਜੀ ਆ ਮਾੜੀ ਮਾੜੀ, ਇਹ ਵੀ ਸਾਰੀ ਓਕੇ ਕਰਵਾ ਦਾਂਗੇ, ਕਿਸੇ ਪਾਸੋਂ ਕਮੀ ਨਹੀਂ ਛੱਡਦੇ ਫਿਰ ਆਪਾਂ। ਜਿਹੜੇ ਕੰਮ ਨੂੰ ਆਪਾਂ ਹੱਥ ਪਾਵਾਂਗੇ ਉਹ ਪੱਕਾ ਹੀ ਕਰਾਂਗੇ, ਜਿੰਨਾ ਟਾਈਮ ਛੇੜਦੇ ਨਹੀਂ ਤਾਂ ਛੇੜਦੇ ਨਹੀਂ, ਜਦੋਂ ਛੇੜਾਂਗੇ ਫਿਰ ਪੱਕਾ ਕੰਮ ਹੀ ਕਰਾਂਗੇ। ਅਤੇ ਨਾਲੇ ਆਹ ਚੀਜ਼ ਕਰਵਾ ਲਾਂਗੇ। ਆਹ ਦੇਖੋ ਜੀ, ਇਹਨੂੰ ਦਿਖਦਾ ਹੋਵੇ ਅੱਧਿਆਂ ਨੂੰ, ਹੁਣ ਤਾਂ ਸਾਰਿਆਂ ਨੂੰ ਹੀ ਦਿਖਦਾ ਹੋਊ। ਇਹ ਮਿੱਤਰੋ ਰਿਜ਼ਲਟ ਹੈਗਾ, ਜਿਹੜੀ ਗੱਡੀ ਕੋਰ ਕਾਰ ਤਿਆਰ ਕਰੀ ਹੁੰਦੀ ਹੈ ਨਾ ਪੱਟੀ ਭਰ ਕੇ, ਆਹ ਦੇਖੋ ਇੱਥੋਂ ਪੱਟੀ ਭਰ ਕੇ ਕੋਰ ਤਿਆਰ ਹੋਈ ਵੀ ਇਹਦੀ। ਇੱਥੋਂ ਗੱਡੀ ਵੱਜੀ ਵੀ, ਵੱਜ ਕੇ ਪੱਟੀ ਭਰ ਦਿੰਦੇ ਆਪਾਂ ਵੀ ਡੈਂਟ ਪੱਧਰ ਹੋ ਜੇ ਸਾਰਾ। ਜਿਵੇਂ ਆਪਾਂ ਘਰਾਂ ਦੀਆਂ ਵਾਲ ਕੰਧਾਂ ਦੇ ਉੱਤੇ ਵਾਲ ਪੱਟੀ ਨਹੀਂ ਕਰਾਉਂਦੇ ਹੁੰਦੇ ਵੀ ਦਾਣੇ ਜਿਹੇ ਨਾ ਰਹਿਣ ਕੰਧਾਂ 'ਤੇ, ਉਹ ਲਵਾਉਣ ਤੋਂ ਪਹਿਲਾਂ ਵਾਲਪੇਪਰ ਵੀ ਕੰਧਾਂ ਪਲੇਨ ਹੋ ਜਾਣ ਸਾਰੀਆਂ, ਓਕਣ ਇਹਨੂੰ ਪਲੇਨ ਕਰਨ ਖਾਤਰ ਇੱਥੇ ਪੱਟੀ ਭਰ ਦਿੰਦੇ ਨੇ। ਅਤੇ ਉਹ ਪੱਟੀ ਜਦੋਂ ਭਰੀ ਆ ਉਦੋਂ ਇਹ 'ਤੇ ਹੀਟ ਹੂਟ ਵੱਧ ਵੱਜੀ ਵਾ ਜਾਂ ਥੱਲੇ ਰਫ ਨਹੀਂ ਲੱਗਿਆ ਵਾ ਪ੍ਰੋਪਰ, ਪੱਟੀ ਫੁੱਲ ਗਈ ਉਹ ਥੋੜ੍ਹੇ ਟਾਈਮ 'ਚ। ਵੀ ਆਹ ਦੇਖੋ ਪਾੜ ਗਈ ਉਹ ਫੁੱਲ ਕੇ ਸਾਰੀ ਪੱਟੀ।
ਕੋਈ ਨਹੀਂ, ਇਨ ਫਿਊਚਰ ਆਪਾਂ ਪੂਰਾ ਗਾਡਰ ਕੰਮ ਕਰਾਂਗੇ। ਨਾਲੇ ਜਦੋਂ ਇੱਥੇ ਰੰਗ ਵੱਜਿਆ ਹੋਇਆ, ਦੇਖੋ ਰੰਗ ਮਾਰਨ ਤੋਂ ਬਾਅਦ ਰਫ ਰੁਫ ਲਾ ਕੇ, ਬਿਨਾਂ ਲਾਏ ਰਫ ਰਵਿੰਗ ਰੁਵਿੰਗ ਨਹੀਂ ਕੱਢੀ ਹੋਈ ਇੱਥੋਂ, ਉਵੇਂ ਝਾਕਦਾ ਸਾਰਾ ਰੰਗ ਆ। ਦੇਖੋ ਹੱਥ ਤੇ, ਆਹ ਪੀਸ ਤੇ ਹੱਥ ਫੇਰੋ, ਆਵਾਜ਼ ਨਹੀਂ ਆਉਂਦੀ ਜਮੀ ਵੀ। ਆਹ ਦੇਖੋ ਕਿਵੇਂ ਆਵਾਜ਼ ਆਉਂਦੀ ਆ। ਇਹ ਉਵੇਂ ਛੱਡੇ ਪਏ ਨੇ, ਕੋਈ ਚੱਕਰ ਨਹੀਂ ਮਿੱਤਰੋ। ਆਪਾਂ ਹੁਣ ਇਹਦੇ ਲੰਬ ਹੀ ਕੱਢਣੇ ਨੇ ਗੱਡੀ ਦੇ, ਕਸਰ ਨਹੀਂ ਛੱਡਦੇ, ਤੁਸੀਂ ਦੇਖੀ ਚੱਲਿਓ ਬਸ ਹੁਣ। ਨਾਲੇ ਆਹ ਕੋਰ ਦੇਖੋ ਕਿਵੇਂ ਗਲਤ ਤਿਆਰ ਹੋਈ ਵੀ ਹੈ ਕੋਰ ਇੱਥੋਂ। ਆਹ ਦੇਖੋ, ਹੁਣ ਪਤਾ ਲੱਗਦਾ ਆਹ ਕੋਰ ਐਂ ਆ ਰਹੀ ਹੈ ਸਿੱਧੀ। ਆ ਇੱਥੋਂ ਦੇਖੋ ਕਿਵੇਂ ਬੈਂਡ ਪੈ ਗਿਆ ਇੱਕੋ ਲੱਖਤੀ ਕੋਰ 'ਚ। ਆਹ ਹੋ ਗਈ ਨਾ ਇੱਥੋਂ ਟੇਢੀ ਜਿਹੀ ਐਂ ਨੂੰ। ਇਹ ਵੀ ਪੂਰੀ ਘੈਂਟ ਕਰਾਂਗੇ ਆਪਾਂ, ਕੋਈ ਨਹੀਂ, ਤੁਸੀਂ ਦੇਖੀ ਚੱਲੋ ਬਸ ਹੁਣ। ਅੱਛੇ ਦਿਨ ਆਏ ਵੇ ਨੇ ਹੁਣ ਇਹ ਗੱਡੀ ਦੇ। ਨਾਲੇ ਆਹ ਚੀਜ਼ਾਂ ਕਰਵਾ ਦਾਂਗੇ ਉਦੋਂ ਸਾਰੀਆਂ, ਜਦੋਂ ਵੀ ਆਪਾਂ ਇਹ ਕੰਮ ਕਰਵਾਇਆ। ਨਾਲੇ ਆਹ ਬੋਨਟ ਤੇ ਆਹ ਦੇਖੋ ਇੱਥੋਂ ਜੇ ਕੋਰ ਸਿੱਲੀ ਵੀ ਇਹਦੀ, ਜਦੋਂ ਰਵਿੰਗ ਰੂਵਿੰਗ ਮਾਰਦੇ ਹੁੰਦੇ ਨੇ ਨਾ, ਤਾਂ ਬਫਰ ਕਈ ਵਾਰ ਕੋਰਾਂ ਕਾਰਾਂ ਤੇ ਚੱਲ ਜਾਂਦਾ ਤੇ ਉਹ ਕੋਰ ਸਿੱਲ ਦਿੰਦਾ। ਆਹ ਦੇਖੋ ਇਹਦੀ ਕੋਰ ਸਿੱਲੀ ਵੀ ਆ। ਨਾਲੇ ਇੱਥੇ ਕੋਈ ਚੀਜ਼ ਘਸੀ ਵੀ ਆ ਉੱਤੇ। ਨਾਲੇ ਇਹ ਓਕੇ ਕਰਵਾ ਦਾਂਗੇ, ਸਾਰੇ ਕੰਮ ਕਰਵਾ, ਨਾਲੇ ਆਹ ਡੈਂਟ ਕਢਾ ਲਾਂਗੇ। ਕਸਰ ਨਹੀਂ ਛੱਡਦੇ ਹੁਣ ਆਪਾਂ ਜਦੋਂ ਵੀ ਇਹ ਕੰਮ ਕਰਿਆ। ਜਿੰਨਾ ਟਾਈਮ ਨਹੀਂ ਛੇੜਦੇ ਤਾਂ ਨਹੀਂ ਛੇੜਦੇ। ਤੇ ਚਲੋ ਫਿਰ ਮਿੱਤਰੋ, ਆਹ ਟਾਕੀ ਦਾ ਤਾਂ ਕੱਲ੍ਹ ਆਪਾਂ ਓਕੇ ਕਰਤਾ ਸੀ ਜਿਹੜਾ ਕੰਮ ਕਰਨਾ ਸੀਗਾ ਇਹਦੀ, ਪਰ ਆਪਣੀ ਉਹ ਲਾਈਟ ਨਹੀਂ ਸੀ ਲੋਟ ਹੋਈ। ਲਾਈਟ ਆਪਾਂ ਬਾਈ ਨੂੰ ਫੋਨ ਕਰ ਲੈਂਦੇ ਹਾਂ ਵੀ ਬਾਈ ਤੈਨੂੰ ਲਾਈਟ ਦੇ ਜਾਂਦੇ ਹਾਂ ਤੇ ਸਾਨੂੰ ਪੀਸ ਚੇਂਜ ਕਰਕੇ ਦੇ ਦੇ। ਤੇ ਆਪਣੇ ਨਾਲ ਤਾਂ ਚਲੋ ਬਾਈ ਨੇ ਕਰ ਲੈਣਾ, ਕਿਉਂਕਿ ਆਪਣੀ ਮਿੱਤਰੋ ਲਿਹਾਜ਼ ਦਾ ਫਾਇਦਾ ਕੀ ਆ ਫਿਰ। ਤੇ ਚਲੋ ਫਿਰ ਮਿੱਤਰੋ, ਆਹ ਟਾਕੀ ਦਾ ਕੰਪਲੀਟ ਕਰਤਾ ਸੀ ਕੰਮ ਕੱਲ੍ਹ, ਹੁਣ ਉਹ ਟਾਕੀਆਂ ਦਾ ਕੰਮ ਸ਼ੁਰੂ ਕਰਦੇ ਹਾਂ, ਉਹਨਾਂ 'ਚ ਗ੍ਰਿਪ ਗਰੁੱਪ ਲਾਉਣੇ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਅੱਗੇ। ਚੈੱਕ ਕਰੋ, ਜੇ ਹੁਣ ਕਿਤੇ ਆਪਣਾ ਇੱਥੇ ਗ੍ਰਿਪ ਪਾਇਆ ਹੁੰਦਾ ਤਾਰ ਦੇ ਉੱਤੇ, ਲਾਈਟ ਵਾਲੀ ਤਾਰ ਆਹ ਵਾਲੀ ਜਿਹੜੀ ਥੱਲੇ ਆਉਂਦੀ ਆ, ਜੇ ਤੇ ਗ੍ਰਿਪ ਪਾਇਆ ਹੁੰਦਾ ਆਪਾਂ ਗ੍ਰਿਪ ਪੱਟਦੇ, ਦੋਵਾਂ ਮਿੰਟਾਂ 'ਚ ਗੱਤਾ ਬਾਹਰ ਆ ਜਾਣੀ। ਹੁਣ ਦੇਖੋ ਇਹ ਅੰਦਰੋਂ ਤਾਰਾਂ ਦੇ ਜੋੜ ਲਾਏ ਹੋਏ ਨੇ, ਉਹ ਦੇਖੋ ਜੋੜ ਲੱਗੇ ਹੋਏ ਨੇ ਇਹਦੀ ਤਾਰ ਦੇ। ਬਾਹਲਾ ਸੌਖਾ ਹੋ ਜਾਣਾ ਸੀ ਕੰਮ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹੀ ਦਿੱਕਤ ਪਰੇਸ਼ਾਨੀ ਕਰਨੀ ਪੈਂਦੀ ਆ। ਤੇ ਹੁਣ ਮਿੱਤਰੋ ਆਪਾਂ ਫਿਰ ਉਹ ਕਰ ਦਿੰਦੇ ਹਾਂ, ਇਹਦੇ ਜੋ ਗ੍ਰਿਪ ਲਾ ਦਿੰਦੇ ਹਾਂ ਤੇ ਦੋਵਾਂ ਮਿੰਟਾਂ 'ਚ ਪੱਟ ਲਿਆ ਕਰਾਂਗੇ ਗੱਤਾ ਤੇ ਦੋਵਾਂ ਮਿੰਟਾਂ 'ਚ ਲੱਗ ਜਾਇਆ ਕਰੂ। ਇਹ ਚਲੋ ਮਿੱਤਰੋ ਫਿਰ ਲਾਉਣੇ ਆ ਹੁਣ ਆਪਾਂ ਇਹ 'ਤੇ ਗ੍ਰਿਪ। ਮਿੱਤਰੋ ਗ੍ਰਿਪ ਲਾਤੇ ਦੋਨਾਂ 'ਤੇ, ਪਰ ਮਿੱਤਰੋ ਇੱਕ ਗੌਰ ਰੱਖਿਆ ਕਰੋ ਗ੍ਰਿਪ ਲਾਉਣ ਲੱਗੇ, ਜਦੋਂ ਵੀ ਤੁਸੀਂ ਆਪਦੀ ਗੱਡੀ ਦੇ ਵੀ ਜੇ ਲਾਈਟਾਂ ਲਾ ਕੇ ਗ੍ਰਿਪ ਲਾਉਂਗੇ ਵੀ ਲਾਲ ਨਾਲ ਲਾਲ ਹੀ ਜੋੜਨੀ ਆ, ਕਿਉਂਕਿ ਫਿਰ ਆਪਣੇ ਬੰਦੇ ਦੇ ਦਿਮਾਗ 'ਚ ਰਹਿ ਜਾਂਦਾ ਵੀ ਕਰੰਟ ਅਰਥ ਕਰੰਟ ਅਰਥ। ਜੇ ਬੰਦਾ ਊਈਂ ਲਪੇਟ ਦੂਗਾ ਵੀ ਕਾਲੀ ਲਾਲ ਇਕੱਠੀਆਂ ਉਵੇਂ ਜਿਹੀ ਕਰ ਦੂ, ਫਿਰ ਕੋਈ ਫਾਇਦਾ ਵੀ ਨਹੀਂ ਗ੍ਰਿਪ ਲਾਇਆਂ ਦਾ। ਹੁਣ ਆਪਾਂ ਨੂੰ ਪੂਰਾ ਫਾਇਦਾ ਤੇ ਲਾਲ ਵਾਲੇ ਪਾਸੇ ਲਾਲ ਜੁੜ ਜੂ। ਦੇਖਿਓ ਹੁਣ ਮੈਂ ਤੁਹਾਨੂੰ ਦਿਖਾਉਣਾ। ਤੇ ਨਾਲੇ ਆਪਾਂ ਨੂੰ ਮਿੱਤਰੋ ਹੁਣ ਇਹ ਪਤਾ ਲੱਗ ਜੂ ਵੀ ਲਾਈਟ ਕਾਮਯਾਬ ਆਪਣੀ ਗ੍ਰਿਪ ਨਾਲ। ਹਾਂ ਇਹ ਚੱਲਦੀ, ਇਹਦਾ ਮਤਲਬ ਉਹ ਲਾਈਟ 'ਚ ਹੀ ਨੁਕਸ ਸੀ ਮਿੱਤਰੋ, ਜਿਹੜੀ ਕੱਲ੍ਹ ਵਾਲੀ ਸੀ ਆਪਣੀ। ਇਹ ਲਾਈਟ ਓਕੇ ਆ ਜਮਾਂ।
ਚਲੋ ਫਿਰ ਇਹ ਗੱਤਾ ਫਿੱਟ ਕਰ ਦਈਏ ਕੇਰਾਂ ਮਿੱਤਰੋ। ਆਪਾਂ ਸਾਰੀ ਟਾਕੀ ਦੇ ਇਕੱਲੇ ਇਕੱਲੇ ਨਟ ਦੇ ਉੱਤੇ ਹੱਥ ਮਾਰਦੇ ਹਾਂ ਹੁਣ, ਕਿਉਂਕਿ ਜੇ ਹੁਣ ਮੰਨ ਕੇ ਚੱਲੋ ਆਪਣਾ ਸਿਸਟਮ ਬਾਹਰੋਂ ਕਰਵਾਇਆ ਹੋਵੇ ਨਾ, ਵੀ ਹੁਣ ਪਾਵਰ ਵਿੰਡੋ ਵੀ ਬਾਹਰੋਂ ਹੋਈ ਵੀ ਇਹ, ਅਤੇ ਟਾਕੀਆਂ ਦੇ ਵਿੱਚ ਆਹ ਲਾਈਟਾਂ ਲੂਟਾਂ ਸਾਰਾ ਕੁਛ ਲਾਇਆ ਵਿਆ ਆਪਣਾ, ਤਾਂ ਆਪਾਂ ਕੇਰਾਂ ਕੇਰਾਂ ਜ਼ਰੂਰ ਹੱਥ ਮਾਰਿਆ ਕਰੋ ਸਾਰੇ ਕਸੇ ਦੇ, ਕਿਉਂਕਿ ਇਹਦੇ ਨਟ ਨੁਟ ਹੁੰਦੇ ਨੇ ਜਿਹੜੇ ਮਾੜੇ ਮੋਟੇ ਢਿੱਲੇ ਹੁੰਦੇ ਹੀ ਰਹਿੰਦੇ ਨੇ ਥੋੜ੍ਹੇ ਟਾਈਮ ਬਾਅਦ। ਤਾਂ ਕਰਕੇ ਆਪਾਂ ਹੱਥ ਮਾਰ ਲਈਏ। ਦਸ ਨੰਬਰ ਦੀ ਕੱਢੋ ਇਹ 'ਚੋਂ ਗੋਟੀ। ਕੋਸ਼ਿਸ਼ ਇਹੀ ਰੱਖਣੀ ਆ ਆਪਾਂ ਵੀ ਨਟ ਗੋਟੀ ਨਾਲ ਹੀ ਕਸੀਏ ਕੁਸੀਏ, ਕਿਉਂਕਿ ਜੇ ਆਪਾਂ ਚਾਬੀ ਮਾਰਦੇ ਆ ਮਿੱਤਰੋ ਤਾਂ ਊਂ ਤਾਂ ਚਲੋ ਹਰ ਇੱਕ ਨੂੰ ਪਤਾ ਹੀ ਹੁੰਦਾ ਇਹ ਗੱਡੀ ਦੇ ਵੀ ਪ੍ਰੋਜੈਕਟ ਲੱਗੇ ਹੋਏ ਨੇ ਅਤੇ ਨਟ ਕੇਰਾਂ ਖੁੱਲ੍ਹੇ ਵੀ ਹੋਣਗੇ, ਪਰ ਜੇ ਆਪਾਂ ਕੋਸ਼ਿਸ਼ ਰੱਖੀਏ ਗੋਟੀ ਨਾਲ ਹੀ ਕਰੀਏ ਤਾਂ ਪਤਾ ਜਿਹਾ ਨਹੀਂ ਲੱਗਦਾ ਹੈਗਾ ਨਟ ਖੁੱਲ੍ਹਿਆਂ ਦਾ, ਕਿਉਂਕਿ ਗੋਟੀ ਦੰਦਾ ਨਹੀਂ ਮਾਰਦੀ ਨਟ ਦਾ ਸਾਈਡ ਤੋਂ। ਜੇ ਆਪਾਂ ਦੂਏ ਲੋਟ ਕਰਾਂਗੇ ਤਾਂ ਦੰਦਾ ਮਰ ਜਾਂਦਾ ਨਟ ਦਾ। ਲਓ ਵੀ ਮਿੱਤਰੋ, ਕੇਰਾਂ ਕੇਰਾਂ ਹੱਥ ਮਾਰ ਦਈਏ, ਨਟ ਸਾਰੇ ਕੱਸ ਦਈਏ ਕੇਰਾਂ ਕੇਰਾਂ ਪੂਰੇ ਫੁੱਲ, ਫਿਰ ਟਾਕੀ ਖੜਕਾ ਨਹੀਂ ਕਰੂਗੀ। ਅਤੇ ਚਲੋ ਮਿੱਤਰੋ ਮੈਂ ਨਟ ਕੱਸ ਲਾਂ। ਇੱਕ ਮਿੱਤਰੋ ਜਿਹੜਾ ਆਪਣਾ ਕੱਲ੍ਹ ਉਹ ਵਾਲੀ ਟਾਕੀ 'ਚ ਹੋਇਆ ਵਿਆ ਸੀ ਕੰਮ, ਉਹੀ ਕੰਮ ਆਹ ਟਾਕੀ 'ਚ ਹੋਇਆ ਵਿਆ। ਜਿਹੜੇ ਵੀ ਮਿੱਤਰੋ ਜੁਗਾੜ ਲਵਾਏ ਹੁੰਦੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਵੀ ਟਾਕੀਆਂ ਦੇ ਵਿੱਚ ਸੈਂਟਰ ਲੋਕ ਵਾਲੇ, ਕਿਉਂਕਿ ਛੋਟੀਆਂ ਗੱਡੀਆਂ ਜ਼ਿਆਦਾਤਰ ਆਪਾਂ ਲਵਾਉਂਦੇ ਹੀ ਹੁੰਦੇ ਹਾਂ, ਬਾਹਰੋਂ ਲੱਗ ਕੇ ਨਹੀਂ ਆਉਂਦੇ ਹੁੰਦੇ। ਅਤੇ ਮਿੱਤਰੋ ਉਹ ਇੰਨੀ ਗੌਰ ਰੱਖਿਆ ਕਰੋ ਵੀ ਸਾਰੀਆਂ ਤਾਰਾਂ ਪੂਰੀਆਂ ਪਰਫੈਕਟ ਕਰਨੀਆਂ ਨੇ ਆਪਾਂ। ਹੁਣ ਆਹ ਤਾਰਾਂ ਤੂਰਾਂ ਉਵੇਂ ਛੱਡੀਆਂ ਹੋਈਆਂ ਸੀ, ਅਤੇ ਇਹ ਵੀ ਮਿੱਤਰੋ ਉਹੀ ਕੰਮ ਹੋਇਆ ਵਾ ਜਿਹੜਾ ਉੱਧਰਲੀ ਟਾਕੀ 'ਚ ਹੋਇਆ ਵਾ ਸੀ। ਇਹਦੀਆਂ ਤਾਰਾਂ ਖਿੱਚੀਆਂ ਗਈਆਂ ਸਾਰੀਆਂ। ਆਹ ਦੇਖੋ, ਇਹਦੀ ਸਿੰਬਲ ਟੁੱਟ ਗਈ ਵਿੱਚੋਂ। ਹੁਣ ਕਾਲੀ ਤਾਰ ਕਾਲੀ ਨਾਲ ਜੁੜਨੀ ਸੀ, ਇਹਦੀ ਸਿੰਬਲ ਟੁੱਟ ਗਈ। ਤਾਂ ਕਰਕੇ ਆਪਣੀਆਂ ਸਾਰੀਆਂ ਟਾਕੀਆਂ ਇਕੱਠੀਆਂ ਲੋਕ ਅਨਲੌਕ ਨਹੀਂ ਹੁੰਦੀਆਂ। ਜਦੋਂ ਸਵਿੱਚ ਤੋਂ ਕਰਦੇ ਉਦੋਂ ਤਾਂ ਹੋ ਜਾਂਦੀਆਂ ਨੇ, ਪਰ ਜਦੋਂ ਆਪਾਂ ਹੱਥ ਨਾਲ ਆਹ ਦੱਬਦੇ ਹੁੰਦੇ ਸੀ ਨਾ ਤਾਂ ਉਦੋਂ ਹੁੰਦੀਆਂ ਨਹੀਂ ਸੀ। ਆਹ ਵਾਲਾ ਕੱਲਾ ਲੋਕ ਜਦੋਂ ਹੱਥ ਨਾਲ ਦੱਬਦੇ ਹੁੰਦੇ ਸੀ ਤਾਂ ਹੁੰਦੀਆਂ ਨਹੀਂ ਸੀ, ਹੁਣ ਇਹ ਹੋਣ ਲੱਗ ਜਾਣੀ ਆ। ਤਾਂ ਕਰਕੇ ਮਿੱਤਰੋ ਉਹ ਰੱਖਿਆ ਕਰੋ ਵੀ ਸਾਰੇ ਜਾਣੇ ਪਰਫੈਕਟ ਫਿਟਿੰਗ ਕਰ ਦਿਆ ਕਰੋ ਸਾਰੇ ਕੰਮ ਦੀ। ਅਤੇ ਹੁਣ ਮਿੱਤਰੋ ਆਪਾਂ ਇਹਨਾਂ ਨੂੰ ਸਾਰੇ ਕਿਸੇ ਨੂੰ ਪਰਫੈਕਟ ਕਰਦੇ ਹਾਂ, ਅਤੇ ਨਾਲੇ ਆਹ ਵੀ ਲਾਹ ਦਿੰਦੇ ਹਾਂ ਅੱਜ ਯਾਰ, ਕਿਉਂਕਿ ਅੱਧਾ ਵਿੱਚ ਅੱਧਾ ਜਿਹਾ ਕਾਹਨੂੰ ਲਾਇਆ ਗਾ ਆਪਣਾ, ਜਾਂ ਤਾਂ ਸਾਰਾ ਲੱਗਿਆ ਹੁੰਦਾ ਫਿਰ ਤਾਂ ਹੈ ਸੀ। ਇਹ ਅੱਧਾ ਵਿੱਚ ਅੱਧਾ ਜਿਹਾ ਲੱਗਿਆ ਹੋਇਆ, ਕੋਈ ਫਾਇਦਾ ਨਹੀਂ ਇਹਦਾ ਅੱਧੇ ਵਿੱਚ ਅੱਧੇ ਦਾ। ਆਏ ਹਾਏ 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 ਓਏ ਓਏ ਹੋਏ ਹੋਏ ਹੋਏ, ਇਹ ਤਾਂ ਮਿੱਤਰੋ ਗੰਦ ਬਹੁਤ ਪਾ ਦੂ ਇਹ, ਕਿਉਂਕਿ ਇਹ ਗਰਮੀ ਨਾਲ ਸਾਰਾ ਪਿਘਲਿਆ ਜਿਹਾ ਪਿਆ ਨਾ ਮੋਮ, ਤਾਂ ਕਰਕੇ ਇਹ ਹੁਣ ਬਾਹਰੇ ਸਾਈਡਾਂ 'ਤੇ ਖਿੰਡ ਗਈ ਸਾਰੇ। ਇਹ ਇੱਧਰ ਇਕੱਠੀ ਕਰ ਦਈਏ ਸਾਰੀ ਅੰਦਰਲੀ ਸਾਈਡ ਨੂੰ, ਇੱਧਰ ਨੂੰ ਇਕੱਠੀ ਕਰ ਦੇ ਸਾਰੀ ਇਹ। ਅਤੇ ਜੇ ਨਾ ਕਰੀ ਫਿਰ ਇਹ ਸਾਈਡਾਂ 'ਤੇ ਬਾਹਰੇ ਦਿਖਣ ਲੱਗ ਜੂ ਸਾਰੇ ਕਿਤੇ। ਜਿੰਨੇ ਜਿੰਨੇ ਪੱਤਰੇ ਜਿਹੇ ਉੱਠਦੇ ਉਹਨੂੰ ਉਨੇ ਤਾਂ ਆਪਾਂ ਦੱਬ ਦਈਏ ਤਾਹਾਂ ਨੂੰ ਕਰਕੇ, ਕਿਉਂਕਿ ਇਹ ਬਹੁਤ ਗੰਦੀ ਚੀਜ਼ ਆ ਮਿੱਤਰੋ, ਜਿੱਥੇ ਕੱਪੜੇ 'ਤੇ ਲੱਗ ਗਈ ਇਹ ਉੱਥੇ ਹੀ ਲੱਗੀ ਰਹਿ ਜੂ ਫਿਰ। ਆਹ ਲਾਲਾਂ ਆਈਆਂ ਇਹਦੀਆਂ ਤਾਹਾਂ ਨੂੰ ਕਰ ਦਈਏ ਸਾਰੀਆਂ। ਆਹ ਦੇ ਪਰ ਜਿਹੜੀ ਜਿਹੜੀ ਆਪਾਂ ਊਂ ਵਰਤਦੇ ਆ ਨਾ, ਉਹ ਵਾਲੀ ਵਾਲੀ ਗੰਦੀ ਹੁੰਦੀ ਆ। ਇਹ ਤਾਂ ਹਜੇ ਚਲੋ ਓਰੀਜਨਲ ਕੰਪਨੀ 'ਚੋਂ ਲੱਗ ਕੇ ਆਈ ਵੀ ਹੁੰਦੀ ਹੈ, ਤਾਂ ਕਰਕੇ ਤਾਂ ਲਹਿ ਲੂ ਜਾਂਦੀ ਹੈ ਮਾੜੀ ਮੋਟੀ। ਜਿਹੜੀ ਉਹ ਹੁੰਦੀ ਆ, ਉਹ ਨਹੀਂ ਲਹਿੰਦੀ ਮਿੱਤਰੋ ਜਮੀ ਵੀ, ਉਹਦਾ ਬਸ ਨਾਲ ਹੀ ਚਿਪਕੀ ਰਹਿੰਦੀ, ਉਹਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹ ਨਹੀਂ ਲਹਿੰਦੀ। ਉਹ ਤਾਂ ਸੁੱਕੇ ਤੋਂ ਮਾੜੀ ਜਿਹੀ ਡੱਲ ਪੈ ਜੂ, ਪਰ ਲਹਿੰਦੀ ਨਹੀਂ ਹੈਗੀ ਉਹ। ਤੇ ਚਲੋ ਮਿੱਤਰੋ, ਹੋ ਗਿਆ ਇੰਨਾ ਸਾਫ਼ ਹੋਣਾ ਆਪਣਾ। ਇਹ ਹੁਣ ਇਹ ਬਾਹਰੇ ਨਹੀਂ ਦਿਖੂਗੀ, ਨਹੀਂ ਬਾਹਰੇ ਦੇਖਣੀ ਸੀ ਇਹ ਸਾਰੀ। ਤੇ ਚਲੋ ਫਿਰ ਮਾਰਦਾ ਮੈਂ ਸਾਰੇ ਨਟਾਂ ਦੇ ਉੱਤੇ ਹੱਥ ਵੀ ਟਾਕੀਆਂ ਖੜਕਣੋਂ ਹਟ ਜਾਣ ਜਮਾਂ। ਉਹ ਕਰਤੀ ਸਾਰੀ ਸਪਲਾਈ ਓਕੇ। ਤੇ ਜਿਹੜੀ ਆਪਣੀ ਕਾਲੀ ਤਾਰ ਟੁੱਟੀ ਸੀਗੀ ਹੁਣ ਇਹਦੇ ਨਾਲੋਂ, ਆਹ ਦੇਖੋ, ਆਹ ਇੱਥੋਂ ਟੁੱਟ ਗਈ ਸੀ ਤਾਰ ਇਹ। ਆਹ ਦੇਖੋ, ਹੁਣ ਆਹ ਥੱਲੇ ਨੂੰ ਕਰਾਂਗੇ ਹੁਣ ਆਪਾਂ, ਸਾਰੀਆਂ ਟਾਕੀਆਂ ਹੋਣਗੀਆਂ ਹੁਣ ਤਾਂ ਨੂੰ ਕਰਾਂਗੇ ਚੱਲ ਪਈਆਂ। ਤੇ ਇਹ ਕੰਮ ਆਪਣਾ ਓਕੇ ਹੋ ਗਿਆ ਮਿੱਤਰੋ। ਇਹ ਖੜ ਗਈ ਸੀ ਆਪਣੀ ਤਾਰ ਖਿੱਚਣ ਕਰਕੇ। ਤੇ ਜਾਣੀ ਹੁਣ ਆਪਾਂ ਸਾਰੀ ਸਪਲਾਈ ਉਸ ਹਿਸਾਬ ਨਾਲ ਪਾਈ ਆ ਵੀ ਕੋਈ ਵੀ ਤਾਰ ਕਿਸੇ ਚੀਜ਼ ਦੇ ਵਿੱਚ ਨਾ ਆਵੇ। ਜਿਵੇਂ ਹੁਣ ਆਹ ਤਾਰਾਂ ਪਹਿਲਾਂ ਉਵੇਂ ਨੰਗੀਆਂ ਜਿਹੀਆਂ ਤੁਰੀਆਂ ਫਿਰਦੀਆਂ ਸੀ ਥੱਲੇ, ਤੇ ਉਹ ਮਸ਼ੀਨ ਦੇ ਵਿੱਚ ਖਿੱਚੀਆਂ ਗਈਆਂ ਤੇ ਖਰਾਬ ਹੋ ਗਈ। ਤਾਂ ਕਰਕੇ ਆਪਾਂ ਤਾਰਾਂ ਸਾਰੀਆਂ ਤਾਹਾਂ ਇਕੱਠੀਆਂ ਕਰਤੀਆਂ ਹੁਣ ਵੀ ਕੋਈ ਤਾਰ ਥੱਲੇ ਖਿੱਚੀ ਨਾ ਜਾਵੇ ਵਿੱਚ। ਇਹਨਾਂ ਨੂੰ ਇੱਥੇ ਕਰਾਂਗੇ ਹੁਣ ਆਪਾਂ ਕਿਸੇ ਹਿਸਾਬ ਨਾਲ ਫਿੱਟ। ਆਪਾਂ ਹੁਣ ਅਗਲੀ ਵਾਰ ਆਪਾਂ ਨੂੰ ਪਤਾ ਲੱਗ ਗਿਆ, ਨੈਕਸਟ ਟਾਈਮ ਆਪਾਂ ਟਾਈ ਲੋਕ ਲਿਆ ਕੇ ਇਹਨਾਂ ਨੂੰ ਇਹਨਾਂ ਦੇ ਵਿੱਚ ਲਾਵਾਂਗੇ ਸਾਰੀਆਂ ਤਾਰਾਂ ਨੂੰ। ਆਹ ਇੱਥੇ ਲੱਗ ਜਾਣੀ ਆ, ਇੱਧਰੋਂ ਟਾਈ ਲੋਕ ਲੱਗ ਜੂ ਇੱਕ, ਇੱਕ ਟਾਈ ਲੋਕ ਇੱਧਰੋਂ ਲੱਗ ਜੂ, ਇਹ ਸਾਰੀਆਂ ਵਿੱਚ ਇਕੱਠੀਆਂ ਹੋ ਜਾਣੀਆਂ ਇਹਦੇ। ਇਹ ਚਲੋ ਮਿੱਤਰੋ, ਹੁਣ ਆਪਾਂ ਗੱਤਾ ਲਾ ਦਈਏ। ਗ੍ਰਿਪ ਆਪਾਂ ਲਾਤਾ ਇੱਧਰ ਵੀ, ਉੱਧਰ ਵੀ ਲਾਤਾ ਗ੍ਰਿਪ। ਸੌਖਾ ਹੋ ਗਿਆ ਹੁਣ ਆਪਣਾ ਕੰਮ ਸਾਰੇ ਕਾਸੇ ਦਾ। ਤੇ ਲਓ ਵੀ ਮਿੱਤਰੋ, ਆਹ ਗੱਤਾ ਕੱਸਤਾ ਆਪਾਂ। ਤੇ ਜਦੋਂ ਆਪਾਂ ਟਾਕੀ ਪੱਟੀ ਮਿੱਤਰੋ, ਇਹਦੇ ਵਿੱਚੋਂ ਆਹ ਆਹ ਕੁਛ ਨਿਕਲਿਆ ਟਾਕੀ ਚੋਂ। ਸ਼ੀਸ਼ੇ ਸੂਸੇ ਕਿਵੇਂ ਟੁੱਟੇ ਪਏ ਸੀ, ਆ ਪੱਤੀਆਂ ਪੁੱਤੀਆਂ ਇਹਦੇ ਵਿੱਚ ਡਿੱਗੀਆਂ ਹੋਈਆਂ ਸਾਰੀਆਂ ਟਾਕੀ ਦੇ ਵਿੱਚ, ਉੱਥੇ ਇੱਥੇ ਪਈਆਂ ਸੀ ਆਹ ਖੂੰਜੇ 'ਚ ਸਾਰੀਆਂ। ਤੇ ਇਹ ਚੀਜ਼ ਵੀ ਕੁਛ ਖੜਕਣ ਦਾ ਕਾਰਨ ਨੇ ਮਿੱਤਰੋ, ਕਿਉਂਕਿ ਜਦੋਂ ਆਪਾਂ ਟਾਕੀ ਲਾਉਣੇ ਆ ਨਾ, ਇਹ ਚੀਜ਼ਾਂ ਅੱਗੇ ਪਿੱਛੇ ਖੜਕਦੀਆਂ ਸੀ। ਤੇ ਇਹ ਵੀ ਫੜਤੀਆਂ ਆਪਾਂ। ਉਹ ਟਾਕੀ 'ਚ ਗੌਰ ਮਾਰਨੀ ਭੁੱਲ ਗਏ ਆਪਾਂ, ਉਹਦੇ ਵੀ ਖੂੰਜੇ 'ਚ ਸਮਾਨ ਪੱਕਾ ਹੋਊ ਮੇਰੇ ਹਿਸਾਬ ਨਾਲ ਕੁਛ ਨਾ ਕੁਛ। ਚਲੋ ਕੋਈ ਨਹੀਂ ਮਿੱਤਰੋ, ਉਹ ਕਿਸੇ ਦਿਨ ਫੇਰ ਸਿਆ ਕੇਰਾਂ। ਆਪਾਂ ਹੁਣ ਸਾਰੀਆਂ ਟਾਕੀਆਂ ਤੇ ਮੇਨ ਆਪਣਾ ਅੱਜ ਦਾ ਟਾਰਗੇਟ ਇਹ ਆ ਵੀ ਪਲੱਗ ਲਾ ਕੇ ਸਾਰੀਆਂ ਟਾਕੀਆਂ ਓਕੇ ਕਰਨੀਆਂ ਨੇ, ਉਹ ਟਾਰਗੇਟ ਪੂਰਾ ਕਰ ਲਈਏ। ਆਹ ਟਾਕੀ ਹੋ ਗਈ ਆਪਣੀ, ਹੁਣ ਪਿਛਲੀਆਂ ਦੋਹੇ ਟਾਕੀਆਂ ਰਹਿ ਗਈਆਂ, ਉਹ ਕਰ ਦਈਏ। ਮਿੱਤਰੋ, ਪਿਛਲੀ ਟਾਕੀ ਤੇ ਵੀ ਪਲੱਗ ਲਾਤਾ ਆਪਾਂ, ਬਸ ਹੁਣ ਪਲੱਗ ਪਾਓ ਤੇ ਲਾਈਟ ਚਲਾਓ। ਆਹ ਚੀਜ਼ ਇਹਦੀ ਹਿਲਦੀ ਸੀਗੀ, ਇਹ 'ਤੇ ਵੀ ਮਾੜੀ ਜਿਹੀ ਟੇਪ ਲਾ ਕੇ ਇਹਨੂੰ ਟਾਈਟ ਕਰਤਾ ਸਾਈਡਾਂ ਤੋਂ। ਆਹ ਜਿਵੇਂ ਝੂਲਦੇ ਜਿਹੇ ਸੀ ਆਏ ਅੱਡ ਅੱਡ, ਤੇ ਇਹ ਵੀ ਸੈੱਟ ਹੋ ਗਈ। ਤੇ ਆਹ ਗੰਨ ਹਿਲਦੀ ਸੀ ਆਪਣੀ ਸੈਂਟਰ ਲੋਕ ਵਾਲੀ ਥੋੜ੍ਹੀ ਜਿਹੀ, ਇਹਦੇ ਨਾਲ ਟਾਈਟ ਕਰਤੀ, ਇਹ ਵੀ ਹਿੱਲਣੋਂ ਹਟ ਗਈ। ਨਹੀਂ ਅੱਗੇ ਤਾਂ ਐਂ ਝੂਲਾ ਝੂਟਾ ਮਾਰਦੀ ਸੀ ਪੂਰਾ ਫੁੱਲ। ਤੇ ਆਹੀ ਫਰਕ ਆ ਵੀ ਜਾਣੀ ਜੇ ਆਪ ਕਰ ਲਾਂਗੇ ਆਪਾਂ ਤਾਂ ਚੀਜ਼ ਬਚੀ ਰੂ। ਹੁਣ ਇਹ ਖੜਕਾ ਨਹੀਂ ਸੌ ਪਰਸੈਂਟ ਤਾਂ ਪੰਜ ਸੱਤ ਪਰਸੈਂਟ ਦਾ ਫਰਕ ਪਾਊਗੀ, ਜਿਵੇਂ ਮਾੜੀ ਮਾੜੀ ਕੰਨਾਂ 'ਚ ਵੱਜਦੀ ਰਹਿੰਦੀ ਆ ਮਾਈਨਰ ਮਾਈਨਰ, ਉਹ ਹਟ ਜੂ ਹੁਣ ਵੱਜਣੋਂ। ਤੇ ਜਾਣੀ ਵੀ ਜਿਹੜੀ ਵੱਡੀ ਆਵਾਜ਼ ਆ ਉਹ ਤਾਂ ਚੱਲ ਕਰੂ ਕਰੂ ਇਹ।
ਇਹ ਬਾਕੀ ਸਾਰੀ ਓਕੇ ਕਰਤੀ ਮਿੱਤਰੋ। ਇਹ ਹੁਣ ਆਪਾਂ ਪਲੱਗ ਪਾ ਕੇ ਗੱਤਾ ਕੱਸ ਦਈਏ ਇਹ ਵਾਲਾ। ਸਾਰੀਆਂ ਟਾਕੀਆਂ ਦਾ ਓਕੇ ਹੋ ਗਿਆ, ਕੱਲੀ ਆਹ ਰਹਿ ਗਈ, ਇਹ ਵੀ ਪੱਟ ਲਈਏ ਹੁਣ ਤੇ ਇਹਨੂੰ ਲਾਉਣੇ ਆ। ਮਿੱਤਰੋ, ਆਪਣਾ ਟਾਕੀਆਂ ਵਾਲਾ ਸਾਰਾ ਕੰਮ ਨਿਬੜ ਗਿਆ, ਗੱਤੇ ਗੁੱਤੇ ਸਾਰੇ ਕੱਸਤੇ, ਪਲੱਗ ਪਲੁੱਗ ਲਾਤੇ ਸਾਰੇ ਗੱਤਿਆਂ 'ਚ, ਸਾਰੇ ਗੱਤੇ ਓਕੇ ਕਰਤੇ ਜਮਾਂ ਏ ਕਲਾਸ। ਕੋਈ ਟਾਕੀ ਨਹੀਂ ਹੁਣ ਖੜਕਦੀ, ਜਿਹੜੇ ਨਟ ਨੁਟ ਜੇ ਵਿੱਚੋਂ ਖੜਕਦੀ ਸਾਰੇ ਕੱਸਤੇ ਸਾਰੀਆਂ ਟਾਕੀਆਂ ਦੇ। ਤੇ ਇਹ ਅੱਜ ਆਪਣਾ ਛੋਟੇ ਮੋਟੇ ਕੰਮ ਜਿਹੇ ਸੀ ਜਿਹੜੇ ਵਿੱਚ ਦੀ ਖੜਕਦੇ ਸੀਗੇ, ਵੀ ਕੰਮ ਉਹਨਾਂ ਦੇ ਹੋਏ ਵੇ ਸੀਗੇ ਮੇਜਰ, ਪਰ ਉਹਨਾਂ ਦੇ ਜਿਹੜੇ ਨਟ ਬੋਲਟ ਵਗੈਰਾ ਜੇ ਖੜਕਦੇ ਸੀ ਟਾਕੀਆਂ ਦੇ, ਉਹ ਸਾਰੇ ਓਕੇ ਕਰਤੇ। ਹੁਣ ਮਿੱਤਰੋ ਆਪਾਂ ਲਾਉਣ ਲੱਗੇ ਜਿਹੜੀ ਆਹ ਸਵਿੱਚ ਆ ਨਾ ਆਪਣੀ, ਥੱਲੇ ਜਿਹੜਾ ਅੰਡਰ ਬੋਡੀ ਸਟਾਰ ਜੇ ਲਾਈਟ ਲਾਈ ਵੀ ਆ, ਉਹਦੀ ਸਵਿੱਚ ਐਂ ਲਮਕਦੀ ਆ। ਇਹ ਆਪਾਂ ਪੈਨਲ 'ਚ ਗਲੀ ਕੱਢ ਕੇ ਇੱਥੇ ਲਾਉਣ ਲੱਗਦੇ ਆ ਇਹਨੂੰ ਸਵਿੱਚ ਨੂੰ। ਤੇ ਇਹਦੇ ਵਿੱਚ ਪਹਿਲਾਂ ਤਾਂ ਆਪਣਾ ਵੈਸੇ ਸਿੰਪਲ ਨਟ ਕੱਸ ਕੇ ਤਾਂ ਗਲੀ ਜਿਹੀ ਕੱਢੀ ਵੀ ਇਹਦੇ ਵਿੱਚ ਆਪਾਂ ਤਰੇ ਦੇ ਵਿੱਚ, ਹੁਣ ਇਹ ਥੋੜ੍ਹੀ ਜਿਹੀ ਗਲੀ ਚੌੜੀ ਕਰਕੇ ਇਹਦੇ ਵਿੱਚ ਸਵਿੱਚ ਕੱਸਦੀ ਕਰਦੇ ਹਾਂ ਆਪਾਂ। ਲਗਾਤੀ ਆ ਸਵਿੱਚ, ਬਣ ਗਈ ਗੱਲ ਤੇ ਬਾਤ, ਪਰ ਥੋੜ੍ਹਾ ਜਿਹਾ ਜੁਗਾੜ ਕਰਨਾ ਪਿਆ। ਉਹ ਹੁਣ ਆਪ ਜੁਗਾੜ ਦਿਮਾਗ ਲਾਓ ਤੁਸੀਂ ਕੀ ਕਰਨਾ ਪਿਆ ਹੋਊ ਕੀ ਨਾ। ਤੇ ਦੋ ਕੁ ਤਾਰਾਂ ਤਾਂ ਆਪਣੀਆਂ ਘੱਟ ਗਈਆਂ ਚੱਲ ਇੱਥੋਂ, ਜਿਹੜੀਆਂ ਦਿਖਦੀਆਂ ਹੁੰਦੀਆਂ ਸੀ ਸਵਿੱਚ ਲਾ ਲਮਕਾਉਣ ਜੀ ਨਾਲ ਇੱਥੋਂ ਝਾਕੀ ਜਾਂਦੀਆਂ ਨੇ ਜੀ, ਉਹ ਹਟ ਗਈਆਂ। ਤੇ ਇਹਨਾਂ ਦਾ ਵੀ ਮਿੱਤਰੋ ਆਪਾਂ ਕਰਾਂਗੇ ਕੋਈ ਜੁਗਾੜ, ਆਹ ਤਾਰਾਂ ਵੀ ਜਿਹੜੀਆਂ ਦਿਖਣੋਂ ਹਟ ਜਾਣ ਸਾਰੀਆਂ। ਇੱਥੇ ਮੇਰਾ ਇਰਾਦਾ ਐਂ ਆ ਵੀ ਕੋਈ ਲੱਕੜ ਦਾ ਪੈਨਲ ਬਣਾ ਕੇ ਲਾ ਦਈਏ ਜਿਹੜਾ ਪਿੱਛੇ ਤੱਕ ਵਗ ਜੇ, ਉਹ ਪਿੱਛੇ ਤੱਕ ਇੱਥੋਂ ਸਿੱਧਮ ਸਿੱਧਾ ਲੱਗ ਜੂ, ਵੀ ਸਾਰਾ ਸਿਸਟਮ ਲੁਕ ਜੂ। ਤੇ ਦੋ ਗਲੀਆਂ ਕੱਢਣੀਆਂ ਪੈਣੀਆਂ ਇਹਨਾਂ ਜੋਕਰੀਆਂ, ਵੀ ਇਹਨਾਂ ਦੇ ਵਿੱਚ ਬਹਿ ਜੂ ਉਹ ਪੂਰਾ ਪ੍ਰੋਪਰ ਫਿੱਟ ਫਾਟ। ਚਲੋ ਕੋਈ ਨਹੀਂ ਮਿੱਤਰੋ, ਪਹਿਲਾਂ ਆਹ ਸਿਸਟਮ ਓਕੇ ਕਰ ਲਈਏ ਆਪਾਂ। ਹੁਣ ਦੇਖ ਲਈਏ ਇਹਦੀ ਸੁੱਚ ਲਾ ਕੇ ਗੱਡੀ ਦੀ ਵੀ ਇਹ ਓਕੇ ਹੋ ਗਿਆ ਆਪਣਾ ਸਿਸਟਮ। ਲਓ ਵੀ ਮਿੱਤਰੋ, ਇਹ ਚੱਲ ਪਈ ਆਪਣੀ ਥੱਲੜ ਦੀ ਲਾਈਟ। ਦੇਖੋ, ਇਹ ਇਰਾਦਾ ਹੁਣ ਵੀ ਅੰਡਰ ਬੋਡੀ ਲਾਈਟ ਚੇਂਜ ਕਰ ਦਈਏ ਆਪਾਂ, ਘੈਂਟ ਜਿਹੀਆਂ ਲਾ ਦਈਏ ਕੋਈ ਹੋਰ, ਦੇਖਦੇ ਹਾਂ ਕੋਈ ਹੋਰ ਲਾਉਂਦੇ ਹਾਂ। ਆਹ ਵੀ ਚੈੱਕ ਕਰ ਲਈਏ, ਆਹ ਵੀ ਚੱਲਦੀਆਂ ਨੇ ਆਪਣੀਆਂ ਮਿੱਤਰੋ ਸਾਰੀਆਂ। ਲਓ ਵੀ ਇਹ ਵੀ ਹੋ ਗਈ ਬੰਦ, ਆਹ ਵੀ ਬੰਦ ਹੋ ਗਈਆਂ ਆਪਣੀਆਂ ਮੂਹਰਲੀਆਂ। ਤੇ ਨੈਕਸਟ ਵਲੌਗ 'ਚ ਮਿੱਤਰੋ ਤੁਹਾਨੂੰ ਫਰੰਟ ਹੈਡਲਾਈਟਾਂ ਦਾ ਕੁਝ ਖੁਰਾਫਾਤੀ ਮਿਲੂਗਾ, ਇਹਨਾਂ ਦੀ ਮੋਡੀਫਿਕੇਸ਼ਨ ਕਰਦੇ ਹਾਂ ਘੈਂਟ ਜੀ ਨੈਕਸਟ ਵਲੌਗ ਦੇ ਵਿੱਚ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਤੇ ਦਿਖਾਵਾਂਗੇ ਤੁਹਾਨੂੰ ਘੈਂਟ ਜੀ ਵੀਡੀਓ। ਕੈਮਰਾ ਖਰਾਬ ਹੋ ਗਿਆ, ਲਓ ਵੀ ਹੁਣ ਸਾਫ਼ ਆਉਂਦਾ ਗਾ। ਤੇ ਤੁਹਾਨੂੰ ਦਿਖਾਵਾਂਗੇ ਘੈਂਟ ਜੀ ਚੀਜ਼ ਨੈਕਸਟ ਪਾਰਟ ਦੇ ਵਿੱਚ। ਤੇ ਇਹਦੇ ਵਿੱਚ ਤਾਂ ਆਪਾਂ ਜਿਹੜੇ ਕੰਮ ਖਰਾਬ ਹੋਏ ਵੇ ਸੀ ਆਪਣੇ ਗੱਡੀ ਦੇ, ਉਹ ਸੈੱਟ ਕਰੇ ਨੇਗੇ, ਵੀ ਮਾੜੀਆਂ ਮੋਟੀਆਂ ਬਾਜਾਂ ਬੂਜਾਂ ਜਿਹੀਆਂ ਆਉਂਦੀਆਂ ਸੀ, ਉਹ ਸੈੱਟ ਕਰਤੀਆਂ। ਤੇ ਬਾਕੀ ਨੈਕਸਟ ਪਾਰਟ 'ਚ ਆ ਦੇਖ, ਆਹ ਫਾਇਦਾ ਹੈ ਚਾਰੇ ਪਾਸਿਆਂ ਦਾ। ਡਿੱਗੀ ਵਾਲੀ ਵੀ ਆਪਣੀ ਪ੍ਰੋਪਰ ਵਰਕਿੰਗ ਹੋ ਗਈ ਹੁਣ, ਸਾਰਾ ਸਿਸਟਮ ਓਕੇ ਆਪਣਾ, ਤਕਰੀਬਨ ਜਿੰਨਾ ਖਰਾਬ ਸੀ ਸਾਰਾ ਓਕੇ ਕਰਤਾ ਆਪਾਂ।
ਤੇ ਚਲੋ ਫਿਰ ਮਿੱਤਰੋ, ਅੱਜ ਦੇ ਵਲੌਗ ਦਾ ਫਿਰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿੱਤਰੋ, ਦੱਬ ਕੇ ਸਪੋਰਟ ਕਰੋ ਤਾਂ ਕਿ ਆਪਾਂ ਘੈਂਟ ਜੀ ਵੀਡੀਓ ਹੋਰ ਵੀ ਲੈ ਕੇ ਆਉਂਦੇ ਰਹੀਏ, ਇਦੋਂ ਵੀ ਸਿਰੇ ਦੀਆਂ ਲਿਆਈਏ। ਤੇ ਬਾਕੀ ਇਹਦੇ ਵਿੱਚ ਆਪਣਾ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਮਿੱਤਰੋ ਆਹ ਵੀਡੀਓ ਦੇ ਵਿੱਚ, ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਆਪਣੀ ਡਿੱਗੀ ਵੱਜੀ ਥੋੜ੍ਹੀ ਜਿਹੀ ਕੰਧ 'ਚ। ਪਹਿਲਾਂ ਵਲੌਗ ਦੇਖੋਗੇ ਤੁਹਾਨੂੰ ਪਤਾ ਲੱਗ ਜਾਣਾ। ਕੋਈ ਚੱਕਰ ਨਹੀਂ ਮਿੱਤਰੋ, ਨੁਕਸਾਨ ਬੰਦਿਆਂ ਨਾਲ ਹੀ ਹੁੰਦੇ ਹੁੰਦੇ ਨੇ ਤੇ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਕੋਈ ਚੱਕਰ ਨਹੀਂ ਮਿੱਤਰੋ, ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੁਣ ਪੂਰੀ ਘੈਂਟ ਜੀ ਚੀਜ਼। ਤੇ ਹਾਲੇ ਤੱਕ ਮੇਰੇ ਹਿਸਾਬ ਨਾਲ ਉਹ ਚੀਜ਼ ਕਿਸੇ ਨੇ ਨਹੀਂ ਸੋਚੀ ਹੋਣੀ ਹੈਗੀ। ਬਸ ਤੁਸੀਂ ਐਂ ਸਮਝ ਲਿਓ ਵੀ ਪੂਰੀਆਂ ਡਰਾਉਣੀਆਂ ਚੀਜ਼ਾਂ ਲਾਉਣੀਆਂ ਨੇ ਅਗਲੀਆਂ ਅਗਲੀ ਵੀਡੀਓ ਦੇ ਵਿੱਚ। ਹੈੱਡਲਾਈਟ ਰਾਤ ਨੂੰ ਤਾਂ ਐਂ ਡਰਾਇਆ ਕਰੂ ਬੰਦੇ ਨੂੰ ਮੂਹਰੋਂ ਵੀ ਕੀ ਹੋ ਗਿਆ, ਕੀ ਹੋ ਗਿਆ ਰਾਤ ਦੇ ਟਾਈਮ 'ਚ ਉਹ ਹੈੱਡਲਾਈਟ, ਕਿਉਂਕਿ ਆਪਾਂ ਚਲਾਉਂਦੇ ਤਾਂ ਹੁੰਦੇ ਨਹੀਂ ਹੈੱਡਲਾਈਟਾਂ ਵੱਡੀਆਂ, ਆਪਣੇ ਇਕੱਲੇ ਪ੍ਰੋਜੈਕਟਰ ਚੱਲਦੇ ਨੇ ਮਿੱਤਰੋ, ਕਿਉਂਕਿ ਉਹਨਾਂ ਦੀ ਆਪਾਂ ਸੈਟਿੰਗ ਕਰਤੀ ਸੀ ਪ੍ਰੋਜੈਕਟਰਾਂ ਦੀ। ਤੁਹਾਨੂੰ ਮੈਂ ਦਿਖਾਉਣਾ, ਦੇਖਿਓ ਹੁਣ ਪੂਰਾ ਚਾਨਣਾ ਮਾਰਦੇ ਨੇ ਉਹ, ਜਿਉਂ ਆਪਾਂ ਸੈਟਿੰਗ ਕਰੀ ਆ ਪ੍ਰੋਜੈਕਟਰਾਂ ਦੀ ਆ ਪਿਛਲੀਆਂ ਵੀਡੀਓ ਦੇ ਵਿੱਚ। ਹੁਣ ਤਾਂ ਪੂਰਾ ਆਨੰਦ ਬੰਨਿਆ ਪਿਆ। ਬਸ ਥੋੜ੍ਹੇ ਜਿਹੇ ਉਹਨਾਂ 'ਤੇ ਫੈਵੀਕਵਿਕ ਜੀ ਲਾਉਣ ਵਾਲੀ ਆ, ਫੈਵੀਬੌਂਡ ਜੀ, ਵੀ ਉਹਨਾਂ ਦਾ ਚਾਨਣ ਓਕੇ ਆ ਇਹ। ਆਹ ਦੇਖੋ ਮਿੱਤਰੋ, ਜਿਵੇਂ ਹੁਣ ਇਹ ਨੇੜੇ ਜਿਹੇ ਹੋ ਜਾਂਦੇ ਨੇਗੇ, ਆਹ ਸਿਸਟਮ ਕਰਨ ਵਾਲਾ ਇਹਦਾ ਓਕੇ, ਫਿਰ ਇਹ ਦੂਰ ਤੱਕ ਚਾਨਣਾ ਮਾਰਿਆ ਕਰੂ। ਹੁਣ ਗੱਡੀ ਸਿੱਧੀ ਖੜੀ ਆ। ਆਹ ਦੇਖੋ, ਜਦੋਂ ਇਹਦੇ ਤੇ ਲੱਗ ਗਈ ਨਾ ਉਰਲੇ ਤੇ, ਤਾਂ ਇਹ ਫਿਰ ਉੱਚੇ ਹੀ ਚਾਨਣ ਮਾਰਿਆ ਕਰੂ। ਜਿਵੇਂ ਹੁਣ ਇਹ ਪਰਾਂ ਨੂੰ ਹੋ ਜਾਂਦਾ, ਇੱਧਰ ਨੂੰ ਕਰਕੇ ਇਹਦੇ ਉੱਤੇ ਮੇਰੇ ਵੱਲ ਨੂੰ ਕਰਕੇ ਤੇ ਤਾਹਾਂ ਨੂੰ ਚੱਕ ਕੇ ਇਹਦੇ ਤੇ ਲੱਗ ਜਾਵੇ ਉਹ ਆਪਣੀ ਕੀ ਕਹਿੰਦੇ ਹੁੰਦੇ ਨੇ ਐਮ ਸੀ ਲੱਗ ਜੇ ਤੇ ਪੂਰਾ ਓਕੇ ਹੋ ਜੇ, ਫੇਰ ਬਣੂ ਗੱਲ ਮਿੱਤਰੋ। ਹੁਣ ਵੀ ਤਕਰੀਬਨ ਬਹੁਤ ਹੱਦ ਤੱਕ ਓਕੇ ਕਰਤਾ ਆਪਾਂ ਸਿਸਟਮ ਸਾਰਾ ਤੇ ਕਚਰਾ ਕੁਚਰਾ ਸਾਰਾ ਕੱਢਤਾ ਗੱਡੀ 'ਚੋਂ ਜਿੰਨਾ ਵੀ ਸੀਗਾ। ਲਓ ਵੀ ਮਿੱਤਰੋ, ਵੱਡੀਆਂ ਹੈੱਡਲਾਈਟਾਂ ਦਾ ਚਾਨਣ ਚੈੱਕ ਕਰਿਆ ਜਾਵੇ। ਇਹ ਵੀ ਆਪਾਂ ਹੁਣ ਆਉਣ ਵਾਲੇ ਵਲੌਗ ਕਰਾਂਗੇ ਹੈੱਡਲਾਈਟਾਂ ਵੀ, ਕੋਈ ਚੱਕਰ ਨਹੀਂ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖੋ ਮਿੱਤਰੋ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਉਦੋਂ ਤੱਕ ਤੇ ਵਧੀਆ ਹੀ ਚਾਹੀਦੇ ਹੋ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾਈ ਰੱਖਿਓ।